ਜਿੰਨੇ ਲੀਡਰ ਨੇਗੇ ਉਹ ਵੀ ਧਿਆਨ ਨਾਲ ਗੱਲ ਸੁਣ ਲੈਣ। ਅਸੀਂ ਤੁਹਾਨੂੰ ਕੁਰਸੀਆਂ ਤੇ ਬਿਠਾਉਂਦੇ ਆ, ਸਾਡੀ ਤੁਸੀਂ ਗੱਲ ਕਦੋਂ ਕਰੋਗੇ? ਜਾ ਕੇ ਹਰ ਇੱਕ ਬੰਦਾ ਜਾ ਕੇ ਮੋਦੀ ਅੱਗੇ, ਸੈਂਟਰ ਅੱਗੇ ਜਾ ਕੇ ਕੋਡਾ ਹੋ ਜਾਂਦਾ। ਕਦੋਂ ਪੰਜਾਬ ਦੀ ਗੱਲ ਕਰੋਗੇ? ਕਦੋਂ ਲੋਕਾਂ ਦੀ ਗੱਲ ਕਰੋਗੇ? ਇਹ ਗੱਲਾਂ ਕਰਦੇ ਨੇਗੇ। ਅੱਜ ਤੱਕਰ ਜਿੰਨੇ ਵੀ ਪੰਜਾਬ ਦੇ ਮੁੱਖ ਮੰਤਰੀ ਬਣੇ ਨੇ, ਆਪਣੀ ਕੁਰਸੀ ਲਈ ਜਾ ਕੇ ਸੈਂਟਰ ਅੱਗੇ ਕੋਡੇ ਹੋ ਜਾਂਦੇ ਨੇਗੇ, ਗੱਲਾਂ ਕਰਦੇ ਨੇਗੇ। ਇਹ ਗੱਲ ਧਿਆਨ ਨਾਲ ਸੁਣਨ ਵਾਲੀ ਆ ਵੀਰੋ। ਇਹ ਕਹਿੰਦੇ ਮੋਦੀ ਸਾਡਾ ਜਿਹੜਾ ਆਪਣਾ ਕਰੋੜਾਂ ਰੁਪਇਆ ਫੰਡ ਰੋਕੀ ਖੜਾ, ਗੱਲਾਂ ਕਰਦੇ ਨੇ ਵੀ ਕਰੋੜਾਂ ਰੁਪਇਆ ਫੰਡ ਰੋਕੀ ਖੜਾ। ਅੱਛਾ, ਫੰਡ ਤੁਹਾਡਾ ਮੋਦੀ ਰੋਕੀ ਖੜਾ ਹੈ, ਮੋਦੀ ਤੁਹਾਡਾ ਫੰਡ ਤੁਹਾਨੂੰ ਤੁਹਾਨੂੰ ਫੰਡ ਲੈਣਾ ਨਹੀਂ ਆਉਂਦਾ? ਤੁਸੀਂ ਜਾ ਕੇ ਜਿੰਨੇ ਵੀ ਤੁਸੀਂ ਕੁਰਸੀਆਂ ਤੇ ਬਿਠਾਇਆ, ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ, ਤੁਸੀਂ ਪੰਜਾਬ ਦੇ ਮੰਤਰੀ ਹੋ, ਜਾ ਕੇ ਲਾਓ ਧਰਨਾ। ਡੇਢ ਸਾਲ ਦੋ ਸਾਲ ਧਰਨਾ ਚਲਾਇਆ, ਧੌਣ ਤੋਂ ਕਿੱਲਾ ਅਗਲੇ ਦਾ ਕੱਢ ਕੇ ਆਇਆ, ਅਗਲੇ ਨੂੰ ਹਰਾ ਕੇ ਆਇਆ। ਇਹ ਕੀ ਕਰਦੇ ਨੇਗੇ? ਸਮਝੌਤੇ ਕਰਦੇ ਫਿਰਦੇ ਨੇ, ਪਾਰਟੀਆਂ ਇਕੱਠੀਆਂ ਹੋ ਗਈਆਂ, ਐਨਡੀਏ ਸਮਝੌਤਾ ਹੋ ਗਿਆ, ਉਹ ਸਮਝੌਤਾ ਹੋ ਗਿਆ, ਸਾਨੂੰ ਮੋਦੀ ਤੋਂ ਖਤਰਾ। ਉਹ ਮੋਦੀ ਨੂੰ ਤਾਂ ਅਸੀਂ ਧੌਣ ਤੋਂ ਕਿੱਲਾ ਪਹਿਲਾਂ ਕੱਢਿਆ, ਅੱਜ ਬਾਣੀ ਪਾਇਆ ਪਿਆ, ਉਹ ਦੇਖ ਲਾ ਮੂਹਰੇ, ਉਹ ਦੇਖ ਲਓ। ਤੁਸੀਂ ਪੰਜਾਬ ਲਈ ਲੜੋ ਤਾਂ ਸਹੀ, ਪੰਜਾਬ ਲਈ ਕੁਝ ਕਰੋ ਤਾਂ ਸਹੀ। ਬਸ ਫਿਰ ਪਤਾ ਕੀ ਹੁੰਦਾ, ਸਾਡੀ ਕੁਰਸੀ ਨਾ ਵਗ ਜੇ, ਸਾਡੇ ਅਮਿਤ ਸ਼ਾਹ ਦਾ ਪ੍ਰੈਸ਼ਰ ਹੈ, ਉਹਦਾ ਪ੍ਰੈਸ਼ਰ ਹੈ। ਅੱਗੇ ਫੰਡ ਲੈਣੇ ਯਾਰ, ਇਹ ਲੈਣੇ ਕਿੱਡੀ ਕੁ ਵੱਡੀ ਗੱਲ ਹੈ ਜੇ ਤੁਸੀਂ ਲੜੋ। ਜੇ ਇੱਕ ਮਿੰਟ ਗੱਲ ਪੰਜਾਬ ਦੇ ਲੋਕੋ ਧਿਆਨ ਨਾਲ ਗੱਲ ਸੁਣਨ ਵਾਲੀ ਹੈ। ਜਿੰਨੇ ਐਮਐਲਏ ਜਿੱਤੇ ਹੋਏ, ਆਪਣੇ ਐਮਪੀ ਜਿੱਤੇ ਹੋਏ, ਆਪਣੇ ਤਾਂ ਐਡੀ ਮਾੜੀ ਕਿਸਮਤ ਜਿਹੜੇ ਆਪਾਂ ਐਮਪੀ ਜਿਤਾਏ ਨੇਗੇ, ਆਪਣੇ ਸਣੀ ਦਿਓਲ ਦੀ ਗੈਰ ਹਾਜ਼ਰੀ ਰਹੀ, ਆਪਾਂ ਉਹ ਐਮਪੀ ਜਿਤਾਇਆ, ਇੱਕ ਵੀ ਦਿਨ ਜਾ ਕੇ ਲੋਕ ਸਭਾ ਦੇ ਵਿੱਚ ਨਹੀਂ ਬੋਲਿਆ ਉਹ, ਇੱਕ ਵੀ ਦਿਨ, ਇੱਕ ਵੀ ਦਿਨ ਲੋਕਾਂ ਨੇ ਜਾ ਕੇ ਮੁੱਦੇ ਤੇ ਨਹੀਂ ਬੋਲਿਆ। ਨਹੀਂ ਨਹੀਂ, ਆਪਾਂ ਮੇਰੀ ਗੱਲ ਸੁਣ ਲਾ, ਆਪਾਂ ਨਹੀਂ ਧੌਣ ਚੋਂ ਕਿੱਲਾ ਕੱਢਣ ਲਈ ਪੈਦਾ ਹੋਇਆ, ਨਹੀਂ ਧੌਣ ਚੋਂ ਕਿੱਲਾ ਐਵੇਂ ਜ਼ਿਕਰ ਕਰਦੇ ਰਹਾਂਗੇ। ਇਹ ਜਿਹੜੀ ਤੈਂ ਗੱਲ ਕਹੀ ਆ ਨਾ, ਸੁਣ ਲੈ ਮੇਰੀ ਗੱਲ ਬਾਈ, ਅਸੀਂ ਸਾਡਾ ਪੰਜਾਬ ਸੁਧਰੂਗਾ ਕਿੱਦਣ, ਅਸੀਂ ਪੰਜਾਬ ਤਰੱਕੀ ਕਿੱਦਣ ਕਰੂਗਾ? ਇੱਕ ਜਿਹੜਾ ਮੰਤਰੀ ਹੁੰਦਾ, ਇੱਕ ਮੁੱਖ ਮੰਤਰੀ ਹੁੰਦਾ, ਇੱਕ ਐਮਐਲਏ ਹੁੰਦਾ, ਉਹਦੇ ਘਰੇ ਕੋਈ ਉਹਦਾ ਕੋਈ ਉਹਦਾ ਮੁੰਡਾ ਮਰ ਜੇ, ਉਹਦੀ ਘਰ ਵਾਲੀ ਮਰ ਜੇ, ਉਹਨੂੰ ਕੋਈ ਦੁੱਖ ਨਹੀਂ ਹੁੰਦਾ। ਉਹਨੂੰ ਦੁੱਖ ਪਤਾ ਕਦੋਂ ਹੁੰਦਾ? ਇੱਕ ਧਿਆਨ ਨਾਲ ਸੁਣ ਲਿਓ ਗੱਲ, ਉਹਨੂੰ ਦੁੱਖ ਉਦੋਂ ਹੁੰਦਾ ਜਦੋਂ ਉਹਦੀ ਕੁਰਸੀ ਜਾਂਦੀ, ਜਦੋਂ ਉਹਦੀ ਪਾਵਰ ਜਾਂਦੀ ਹੈ। ਪਾਵਰ ਇੰਨੀ ਭੈੜੀ ਆ, ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਦੀ ਮੰਦਰ ਬਾਣੀ ਪੜ੍ਹੀ, ਉਹਦੇ ਵਿੱਚ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਦੀ ਬਾਣੀ ਦੇ ਵਿੱਚ ਆਇਆ, ਕਹਿੰਦੇ ਵੀ ਜੇ ਰਾਜਸਥਾਨ ਦੇ ਵਿੱਚ ਰੇਗਿਸਤਾਨ ਤੇ ਮੀਂਹ ਪੈ ਜਾਏ, ਉਹ ਕਦੇ ਤ੍ਰਿਪਤ ਨਹੀਂ ਹੁੰਦਾ। ਅੱਗ ਹੈ, ਅੱਗ ਨੂੰ ਜਿੰਨਾ ਮਰਜ਼ੀ ਬਾਲਣ ਸਿੱਟਦੇ, ਉਹਦੀ ਅੱਗ ਦੀ ਭੁੱਖ ਕਦੇ ਪੂਰੀ ਨਹੀਂ ਹੁੰਦੀ। ਜਿਹੜਾ ਬੰਦਾ ਰਾਜਨੀਤਿਕ ਬੰਦਾ ਕੁਰਸੀ ਤੇ ਬੈਠਿਆ, ਉਹਦੀ ਕਦੇ ਭੁੱਖ ਪੂਰੀ ਨਹੀਂ ਹੁੰਦੀ, ਜਿੱਡਾ ਮਰਜ਼ੀ ਮਿਨਿਸਟਰ ਬਣ ਜੇ, ਜਿੱਡਾ ਮਰਜ਼ੀ ਐਮਐਲਏ ਬਣ ਜੇ। ਪਰ ਇਹ ਗੱਲ ਪੰਜਾਬ ਦੇ ਲੋਕ ਸਮਝਣ ਕਿ ਜਿਨ੍ਹਾਂ ਨੂੰ ਅਸੀਂ ਕਿਹੜਾ ਮੌਕਾ ਇਹਨਾਂ ਨੂੰ ਦੱਲਿਆਂ ਨੂੰ ਦਿੱਤਾ, ਇਹਨਾਂ ਨੂੰ ਦੁਬਾਰਾ ਕਹੋ ਵੀ ਚਲੋ ਆਪਦੇ ਘਰੇ, ਚੱਲ ਬਾਈ ਚੱਲ ਚੱਲ, ਤਾਂ ਸਾਡੀ ਗੱਲ ਨਹੀਂ ਕੀਤੀ, ਅਸੀਂ ਨਹੀਂ ਤੈਨੂੰ ਵੋਟ ਪਾਉਂਦੇ, ਚੱਲ ਆਪਦੇ ਘਰੇ, ਹੋਰਾਂ ਨੂੰ ਦੇਖਾਂਗੇ, ਹੋਰਾਂ ਕਰਾਂਗੇ। ਅਸੀਂ ਤਾਂ ਸਾਡੀ ਮੇਰਾ ਕੰਮ ਕੀ ਆ, ਮੇਰੇ ਲੇਖੇ ਤੁਹਾਡਾ ਸਾਡੇ ਲੇਖੇ ਲੜਾਈ ਆਈ ਆ, ਸੰਘਰਸ਼ ਆਇਆ। ਜੇ ਅਸੀਂ ਆਪਾਂ ਇਹਨਾਂ ਗੱਲਾਂ ਤੇ ਪੈ ਗਏ ਤਾਂ ਲੜੂਗਾ ਕੌਣ, ਤੇ ਇਹਨਾਂ ਨਾਲ ਮੱਥਾ ਕੌਣ ਲਾਊਗਾ? ਆਪਾਂ ਤਾਂ ਇਹਨਾਂ ਨਾਲ ਮੱਥਾ ਲਾਉਣ ਲਈ, ਲੜਨ ਲਈ ਤਿਆਰ ਹੋਏ ਆ। ਗੈਰ ਰਾਜਨੀਤਿਕ ਜਿੰਨਾ ਟਾਈਮ ਜਿੰਨਾ ਟਾਈਮ ਗੈਰ ਰਾਜਨੀਤਿਕ ਚੱਲਾਂਗੇ, ਓਨਾ ਟਾਈਮ ਇਹ ਪੰਜਾਬ ਦੇ ਵਿੱਚ ਪੰਜਾਬ ਨੂੰ ਓਨਾ ਟਾਈਮ ਬਚਾ ਸਕਦੇ ਆ। ਨਹੀਂ ਤਾਂ ਮਿੰਟਾਂ ਦੇ ਵਿੱਚ ਵੇਚ ਕੇ ਆਉਂਦੇ ਨੇ। ਜਿਵੇਂ ਅਸੀਂ ਮੰਡੀ ਦੇ ਵਿੱਚ ਫਸਲ ਨੂੰ ਨਹੀਂ ਵੇਚ ਕੇ ਆਉਂਦੇ, ਆਪਾਂ ਆਪਣੀ ਕਣਕ ਜਾ ਕੇ ਵੇਚ ਕੇ ਆਉਣਾ, ਐ ਆਪਣਾ ਵੇਚ ਕੇ ਆਉਣਾ ਹਨਾ, ਕੋਈ ਸਬਜ਼ੀ ਵੇਚ ਕੇ ਆਉਂਦਾ। ਇਹ ਕੀ ਕਰਦੇ ਨੇ ਦਾਗੜ ਦੱਲੇ? ਪੰਜਾਬ ਦੇ ਹੱਕ, ਪੰਜਾਬ ਦੇ ਲੋਕਾਂ ਦੀਆਂ ਮੰਗਾਂ ਦਿੱਲੀ ਦੇ ਵਿੱਚ ਆ ਜਾ ਕੇ ਉੱਥੇ ਉੱਥੇ ਸਾਡੀ ਮੰਡੀ ਲੱਗਦੀ ਆ ਪੰਜਾਬ ਦੀ, ਉਹ ਮੰਡੀ ਦੇ ਵਿੱਚ ਸਾਡੇ ਹੱਕ ਸਾਰਾ ਕੁਝ ਵੇਚ ਆਉਂਦੇ ਨੇ। ਉਹਨਾਂ ਅੱਗੇ ਬੋਲਦੇ ਨਹੀਂ ਯਾਰ ਇਹ, ਉਹਨਾਂ ਅੱਗੇ ਗੱਲ ਹੀ ਨਹੀਂ ਕਰਦੇ ਇਹ ਯਾਰ। ਗੱਲ ਕਰਨ ਨੂੰ ਕਿੱਡੀ ਕੁ ਵੱਡੀ ਗੱਲ ਹੈ। ਹੁਣ ਇੱਕ ਚੀਜ਼ ਦੇਖੋ ਬਾਈ, ਆਪਣਾ ਦੁਨੀਆ ਦਾ ਸਭ ਤੋਂ ਸਭ ਤੋਂ ਬਿਹਤਰੀਨ ਰਾਜ ਮਹਾਰਾਜਾ ਰਣਜੀਤ ਸਿੰਘ ਦਾ ਰਿਹਾ, ਚਾਲੀ ਸਾਲ ਦਾ ਰਾਜ ਰਿਹਾ।
ਚਾਲੀ ਸਾਲ ਦਾ ਰਾਜ ਰਿਹਾ, ਉਹਦਾ ਰਾਜ ਇੰਨਾ ਚੰਗਾ ਕਿਉਂ ਹੋਇਆ? ਇੱਕ ਚੀਜ਼ ਦੇਖੋ, ਮੈਂ ਸਾਰੇ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ ਹੈ, ਜਿੰਨੇ ਵੀ ਨੌਜਵਾਨ ਹੋ, ਨਸ਼ਾ ਛੱਡ ਕੇ ਗੁਰੂ ਦੇ ਲੜ ਲੱਗ ਜਾਓ, ਗੁਰਬਾਣੀ ਦੇ ਲੜ ਲੱਗ ਜਾਓ। ਮਹਾਰਾਜਾ ਰਣਜੀਤ ਸਿੰਘ ਇੰਨਾ ਚੰਗਾ ਰਾਜਾ ਕਿਉਂ ਹੋਇਆ? ਪਤਾ ਤੁਹਾਨੂੰ ਕਿਉਂ ਹੋਇਆ? ਜੇ ਉਹਦੇ ਰਾਜ ਦੇ ਵਿੱਚ ਕਿਸੇ ਨੇ ਮਸਜਿਦ ਦੇ ਉੱਪਰ ਗੋਹਾ ਚੜਿਆ ਸਿੱਟਿਆ ਤਾਂ ਅਗਲੇ ਨੇ ਸੋਨਾ ਚੜਵਾਤਾ। ਧਰਮਾਂ ਦੇ ਪਿੱਛੇ ਨਹੀਂ ਲੜਾਇਆ। ਸਭ ਤੋਂ ਵੱਧ ਗਿਣਤੀ ਮੁਸਲਮਾਨਾਂ ਦੀ ਸੀ, ਹਿੰਦੂਆਂ ਵੀਰਾਂ ਦੀ ਸੀਗੀ, ਸਭ ਤੋਂ ਘੱਟ ਗਿਣਤੀ ਸਿੱਖਾਂ ਦੀ ਸੀ। ਐਡਾ ਤਕੜਾ ਸਿੱਖ ਰਾਜ ਹੋਇਆ ਕਿਉਂ? ਮੈਂ ਛੋਟੀ ਤੁਹਾਨੂੰ ਉਦਾਹਰਨ ਦੇ ਕੇ ਦੱਸਦਾ ਵੀ ਐਡਾ ਤਕੜਾ ਉਹ ਰਾਜਾ ਬਣ ਕਿਵੇਂ ਗਿਆ। ਬਣਨ ਦਾ ਕਾਰਨ ਪਤਾ ਕੀ ਸੀ? ਦੋ ਘੰਟੇ ਰੋਜ਼ ਉਹਦੀ ਉਹਦੇ ਰਾਜ ਦੇ ਵਿੱਚ, ਆਪਣੇ ਦਰਬਾਰ ਦੇ ਵਿੱਚ ਦੋ ਘੰਟੇ ਰੋਜ਼ ਉਹ ਬਾਣੀ ਸੁਣਦਾ, ਜਪ ਰੋਜ਼ ਸਹਿਜ ਪਾਠ ਚੱਲਦਾ ਰਹਿੰਦਾ। ਅਸੀਂ ਨਸ਼ਿਆਂ ਦੇ ਉੱਪਰ ਲਾ ਕੇ ਸਾਡੇ ਵਾਲਿਆਂ ਦਾ ਕੰਮ ਕੀ ਆ? ਉਹ ਬਾਣੀ ਦੇ ਲੜ ਲੱਗਿਆ ਹੋਇਆ ਰਾਜਾ ਸੀਗਾ, ਜਿਹਦੇ ਅੰਦਰ ਉਸ ਪ੍ਰਮਾਤਮਾ ਦੀ ਗੱਲ ਹੋਊਗੀ ਨਾ, ਉਹ ਬੰਦਾ ਸੌ ਵਾਰੀ ਕਿਸੇ ਦਾ ਜ਼ੁਲਮ ਕਰਨ ਲੱਗਿਆ ਡਰੂਗਾ, ਸੌ ਵਾਰੀ ਬੰਦਾ ਝੁਕੂਗਾ। ਹੁਣ ਜਿਹੜਾ ਬੰਦਾ ਉਹ ਰਾਜਾ ਸੀਗਾ, ਗੁਰਬਾਣੀ ਦਾ ਧਾਰਨੀ ਸੀ, ਗੁਰੂ ਨੂੰ ਆਪਣੇ ਅੰਗ ਸੰਗ ਸਹਾਈ ਹੋ ਕੇ ਚੱਲਦਾ ਸੀ। ਪਰ ਸਾਡੇ ਵਾਲੇ ਕੀ ਨੇ, ਹੱਥ ਨੇ ਡੇਢ ਬੋਤਲ ਚਾੜ ਲਈ, ਕਿਸੇ ਨੇ ਬੋਤਲ ਚਾੜ ਲਈ ਦਾਰੂ ਦੀ, ਉਹ ਕਿਸੇ ਨੂੰ ਉਹਨੂੰ ਫੋਨ ਲਾਤਾ, ਓਏ ਕਰਦੇ ਪਰਚਾ ਉਹਦੇ ਤੇ ਕਰਦੇ, ਉਹ ਮੇਰੇ ਖਿਲਾਫ ਬੋਲਦਾ, ਉਹਦੇ ਪਰਚਾ ਕਰਦੇ, ਚੱਕ ਦੇ ਪਰਚਾ, ਸਿੱਟ ਦੇ ਅੰਦਰ, ਭੈਣਾਂ ਨੂੰ ਸਿੱਟ ਦੇ ਅੰਦਰ, ਉਹਨੂੰ ਸਿੱਟ ਦੇ ਅੰਦਰ। ਸਾਡੇ ਵਾਲੇ ਆਹ ਕੰਮ ਕਰਦੇ ਨੇ ਲਾ ਕੇ। ਕੋਈ ਅੰਦਰ ਕਿਤੇ ਹਿਆ ਦਿਆ ਦੀ ਭਾਵਨਾ ਹੋਵੇ ਨਾ, ਉਹ ਬੰਦਾ ਕਦੇ ਗਲਤ ਨਹੀਂ ਕਰਦਾ। ਇਹ ਸਿੱਖਣ ਇਹ ਇਹ ਨਸ਼ਿਆਂ ਦੇ ਵਿੱਚ ਉੱਥੇ ਗ੍ਰਸਤ ਹੋਏ ਪਏ ਨੇਗੇ, ਉਹਨਾਂ ਦੇ ਵਿੱਚ ਪਾਵਰਾਂ ਨੇ, ਪਾਵਰਾਂ ਨੇ, ਪਾਵਰਾਂ ਸਦਾ ਨਹੀਂ ਰਹਿੰਦੀਆਂ, ਸਦਾ ਨਹੀਂ ਇਹ ਪਾਵਰਾਂ ਰਹਿੰਦੀਆਂ। ਇਹ ਪਾਵਰਾਂ ਪੂਵਰਾਂ ਤਾਂ ਬੜੀਆਂ ਥੋੜੀਆਂ ਟਾਈਮ ਦੀਆਂ ਨੇ ਗੱਲਾਂ ਨੇ। ਦੋ ਚੀਜ਼ਾਂ ਬੰਦੇ ਦੇ ਨਾਲ ਜਾਣੀਆਂ ਨੇ, ਕੀਤੀ ਹੋਈ ਰੱਬ ਦੀ ਬੰਦਗੀ ਤੇ ਕੀਤਾ ਹੋਇਆ ਬੰਦੇ ਦਾ ਕਰਮ। ਜਿਹੋ ਜਿਹਾ ਬੰਦਾ ਕਰਮ ਕਰਕੇ ਜਾਊਗਾ, ਉਹੋ ਜਿਹਾ ਉਹਨੂੰ ਫਲ, ਜਿਹੋ ਜਿਹਾ ਬੀਜੋਗੇ ਉਹੋ ਜਿਹਾ ਵੱਢਣਾ ਪਊਗਾ। ਜਾਂ ਤੁਸੀਂ ਸਾਡੇ ਤੇ ਜ਼ੁਲਮ ਕਰ ਰਹੇ ਹੋ ਤਾਂ ਤੁਹਾਨੂੰ ਇਹ ਜ਼ੁਲਮ ਦਾ ਤੁਹਾਨੂੰ ਵੀ ਸਹਿਣਾ ਪਊਗਾ। ਇਸ ਕਰਕੇ ਇਸ ਕਰਕੇ ਵੀਰੋ, ਜਿਹੜੀ ਆਹ ਗੱਲ ਆ, ਹੁਣ ਗੱਲ ਆ ਬਾਰਡਰ ਵਾਲੀ ਆ, ਇਹਨੂੰ ਤੋੜਨ ਵਾਲੀ ਗੱਲ ਆ, ਅੱਗੇ ਜਾਣ ਵਾਲੀ ਗੱਲ ਆ। ਇਹ ਕਾਰਨ ਕੀ ਹੈ? ਆਪਾਂ ਜਦੋਂ ਆਪਾਂ ਇੱਕ ਸਿਸਟਮ ਜਿਹਾ ਬਣਾ ਕੇ ਚੱਲਾਂਗੇ, ਉਦੋਂ ਇਹ ਆਪਾਂ ਬਾਰਡਰ ਤੋੜਨਾ ਕੋਈ ਆਪਣੇ ਲਈ ਬਾਹਲੀ ਵੱਡੀ ਗੱਲ ਨਹੀਂ ਹੈਗੀ। ਉਹ ਤਾਂ ਆਪਾਂ ਐਂ ਖੜਾ ਦਾਂਗੇ, ਐਂ ਪਿੱਛੋਂ ਹੈਡਰ ਆ ਰਹੇ ਨੇਗੇ, ਪੂਰੇ ਪ੍ਰਬੰਧ, ਪੂਰੀਆਂ ਚੀਜ਼ਾਂ ਆ ਰਹੀਆਂ ਨੇਗੀਆਂ। ਇਸ ਕਰਕੇ ਜੇ ਕਿਸੇ ਭਰਾ ਦੇ ਸੱਟ ਲੱਗਦੀ ਹੈ ਨਾ, ਬੜਾ ਦੁੱਖ ਹੁੰਦਾ। ਜਦੋਂ ਨਾ ਮੈਂ ਪਰਸੋਂ ਦਾਖਲ ਸੀਗਾ, ਮੈਂ ਮਨਪ੍ਰੀਤ ਡਾਕਟਰ ਕੋਲੇ ਚਲਾ ਗਿਆ, ਸਾਡੇ ਬਰਨਾਲੇ ਡਾਕਟਰ ਹੈ। ਉਹ ਕਹਿੰਦਾ ਤੇਰੇ ਅੰਦਰ ਕਹਿੰਦਾ ਟਾਈਫਾਇਡ ਨਾ ਇਨਫੈਕਸ਼ਨ ਜੀ ਹੁੰਦੀ ਹੈ, ਕਹਿੰਦਾ ਵਧੀ ਪਈ ਹੈ, ਕਹਿੰਦਾ ਤੂੰ ਇੱਥੇ ਦਾਖਲ ਰਹਿ। ਉਹ ਮੈਨੂੰ ਮੈਂ ਫੋਨ ਚੱਕਿਆ, ਮੈਂ ਦੇਖਿਆ ਵੀਡੀਓ, ਮੈਨੂੰ ਕਹਿੰਦਾ ਤਾਂ ਪੰਜ ਸੱਤ ਦਿਨ ਕਿਸੇ ਪਾਸੇ ਨਹੀਂ ਜਾਣਾ, ਕੱਲ ਉੱਧਰ ਸੀ, ਅੱਜ ਇੱਧਰ ਆ। ਤੇ ਕਿਸੇ ਪਾਸੇ ਮੈਂ ਕਿਹਾ ਯਾਰ ਕਿਵੇਂ ਟਿਕ ਜੀ ਆ, ਮੇਰਾ ਛੋਟਾ ਭਰਾ ਆਉਣਾ, ਇਹਨਾਂ ਨੂੰ ਸਾਰਿਆਂ ਨੂੰ ਮੈਂ ਕਿਹਾ, ਆ ਸਾਡੇ ਪਿੰਡ ਵਾਲਾ ਸਰਪੰਚ ਖੜਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਆਪਾਂ ਚਲੋ ਯਾਰ, ਆਪਾਂ ਆਪਣੇ ਭਰਾਵਾਂ ਦੇ ਸੱਟਾਂ ਵੱਜੀਆਂ ਨੇ, ਆਪਾਂ ਇੱਥੇ ਆਰਾਮ ਨਾਲ ਬੈਠੇ ਆ, ਕਿਧਰੇ ਨਹੀਂ ਮਰਨ ਲੱਗੇ। ਇਹ ਤਾਂ ਸਾਕਾ ਮਰ ਜਾਂਗੇ ਤਾਂ ਕਿਸੇ ਲੇਖੇ ਲੱਗ ਜਾਂਗੇ। ਮੌਤ ਆਉਣੀ ਆ, ਮੌਤ ਤੋਂ ਨਾ ਡਰਿਆ ਕਰੋ। ਮੌਤ ਤੋਂ ਇਹ ਗੱਲ ਸੁਣ ਲਓ ਧਿਆਨ ਨਾਲ, ਸਾਹਮਣੇ ਖੜੇ ਨੇ, ਮੌਤ ਤੋਂ ਡਰਨ ਵਾਲੀ ਕੌਮ ਨਹੀਂ ਹੈਗੀ। ਇਹ ਤਾਂ ਸੰਕਾ ਮੌਤ ਨੂੰ ਤਾਂ ਐ ਕਹਿੰਦੇ ਵੀ ਆ ਗਈ। ਅੱਜ ਸਭ ਤੋਂ ਪਤਾ ਅੱਜ ਅੱਜ ਦੇ ਦਿਨ ਸਾਡਾ ਭਰਾ ਦੀਪ ਸਿੱਧੂ ਬਾਈ, ਅੱਜ ਅੱਜ ਬਾਈ ਸਾਡਾ ਉਹ ਚਲਿਆ ਗਿਆ ਯਾਰ, ਉਹਦਾ ਬਹੁਤ ਜ਼ਿੰਦਗੀ ਦੇ ਵਿੱਚ ਉਹਦਾ ਘਾਟਾ ਯਾਰ। ਉਹ ਇੱਕ ਚੰਗੀ ਸੋਚ, ਲੋਕਾਂ ਲਈ ਲੜਨ ਵਾਲੀ ਸੋਚ ਇਹ ਸਰਕਾਰਾਂ ਨੂੰ ਹਜਮ ਨਹੀਂ ਆਈ। ਅੱਜ ਉਹ ਸਾਡੇ ਵਿੱਚੋਂ ਸਾਡਾ ਭਰਾ ਚਲਿਆ ਗਿਆ ਯਾਰ। ਜੇ ਕਿਤੇ ਉਹ ਹੁੰਦਾ, ਉਹਦੀ ਸੋਚ ਬੜੀ ਸੀਗੀ, ਨੌਜਵਾਨ ਬੜਿਆਂ ਨੂੰ ਚੰਗੀਆਂ ਜਿਹੜੀਆਂ, ਮੈਨੂੰ ਲੱਗਦਾ ਅਸੀਂ ਸਾਡੀ ਉਨੀ ਸੋਚ ਨਹੀਂ, ਉਹ ਇੰਨਾ ਪੜ੍ਹਿਆ ਲਿਖਿਆ ਨੌਜਵਾਨ ਸੀਗਾ ਜਿਹਨੂੰ ਦੂਰ ਦੇਸੀ ਸੋਚ ਸੀਗੀ, ਜਿਹੜੀ ਸਾਡੀ ਤੋਂ ਸੋਚ ਚਲੀ ਗਈ। ਅੱਜ ਨੂੰ ਕੁਝ ਨਹੀਂ, ਗੱਲਾਂ ਬਾਤਾਂ ਕੁਝ ਹੋਰ ਹੀ ਹੋਣੀਆਂ ਸੀਗੀਆਂ। ਅੱਜ ਉਸ ਚੀਜ਼ ਦਾ ਬੜਾ ਭਰਾ ਦਾ ਘਾਟਾ ਹੈ। ਪਰਮਾਤਮਾ ਕਰੇ ਅਸੀਂ ਉਸ ਭਰਾ ਦੇ ਸੋਚ ਤੇ ਚੱਲੀਏ, ਉਸ ਭਰਾ ਦੀ ਸੋਚ ਤੇ ਪਹਿਰਾ ਦਈਏ। ਉਹ ਜੋ ਪੰਜਾਬ ਲਈ ਉਹ ਚਾਹੁੰਦਾ ਸੀਗਾ, ਜੋ ਪੰਜਾਬ ਨੂੰ ਦੇਖਣਾ ਚਾਹੁੰਦਾ, ਸੀਗਾ, ਚਾਹੁੰਦਾ ਸੀਗਾ ਕਿ ਨੌਜਵਾਨ ਨਸ਼ੇ ਤੋਂ ਬਾਹਰ ਆਉਣ, ਆਪਣੀ ਕੌਮ ਦੀ ਗੱਲ ਕਰਨ, ਆਪਣੇ ਪੰਥ ਦੀ ਗੱਲ ਕਰਨ, ਉਹ ਆਪਾਂ ਉਵੇਂ ਨੂੰ ਕਰਦੇ ਹੀ ਰਹਿੰਦੇ ਆ। ਦੂਜੀ ਗੱਲ, ਦੂਜਾ ਸਾਡਾ ਭਰਾ ਵਿਛੜ ਗਿਆ ਸਿੱਧੂ ਮੂਸੇਵਾਲਾ। ਸਿੱਧੂ ਮੂਸੇਵਾਲਾ ਪਿਛਲੇ ਸਾਲ, ਸਤਿ ਸ੍ਰੀ ਅਕਾਲ, ਸਿੱਧੂ ਮੂਸੇਵਾਲਾ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਸਾਡਾ ਭਰਾ ਸਿੱਧੂ ਮੂਸੇਵਾਲਾ ਬੜੀ ਤਕੜੀ ਸੋਚ ਸੀਗੀ, ਬੜਾ ਨੌਜਵਾਨ ਨੇ ਪੱਗ ਨੂੰ ਕਿੱਥੇ ਦੁਨੀਆ ਦੇ ਵਿੱਚ ਲੈ ਗਿਆ, ਕਿੱਥੇ ਤੱਕ ਪਹਿਚਾਣ ਬਣਾਤੀ ਸਾਡੇ ਪੰਜਾਬੀਆਂ ਦੀ, ਗੋਰੇ ਕਾਲੇ ਅੰਗਰੇਜ਼ ਸਾਰਿਆਂ ਤੱਕ ਪਹਿਚਾਣ ਬਣਾਤੀ। ਗੱਲ ਸੀਗੀ ਸਾਡੇ ਅੰਦੋਲਨ ਦੀ, ਸਾਡੀ ਕਿਸਾਨੀ ਦੀ ਗੱਲ ਸੀਗੀ। ਜਦੋਂ ਅੰਦੋਲਨ ਚੱਲਿਆ, ਤੁਹਾਨੂੰ ਸਾਰੇ ਨੌਜਵਾਨਾਂ ਨੂੰ ਪਤਾ ਹੋਣਾ ਕਿ ਮੇਰਾ ਇਹ ਝੰਡਾ ਕੋਈ ਅੱਜ ਦਾ ਨਹੀਂ, ਕਿਸਾਨੀ ਦਾ ਹੱਥ 'ਚ ਕਈ ਸਾਲਾਂ ਦਾ, ਦਾਦੇ ਤੋਂ ਲੈ ਕੇ ਉਦੋਂ ਦਾ ਇਹ ਕਿਸਾਨੀ ਦਾ ਝੰਡਾ ਚੱਲਦਾ ਆਇਆ। ਉਦੋਂ ਦਾ ਰਹਿੰਦੀ ਰਹਿੰਦੀ ਜਿੰਨੀ ਤੱਕ ਜ਼ਿੰਦਗੀ ਆ, ਰਹਿੰਦੀ ਉਮਰ ਤੱਕ ਇਹ ਕਿਸਾਨੀ ਦਾ ਮਜ਼ਦੂਰੀ ਦਾ ਝੰਡਾ ਹੱਥ 'ਚ ਹੀ ਰਹਿਣਾ। ਉਹ ਕਹਿੰਦਾ, ਮੈਥੋਂ ਛੋਟਾ ਸੀ ਸਿੱਧੂ, ਮੈਨੂੰ ਕਹਿੰਦਾ ਵੱਡੇ ਭਾਈ, ਕਹਿੰਦਾ ਯਾਰ ਤੂੰ ਪਿੰਡਾਂ ਦੇ ਵਿੱਚ ਫਿਰਦਾ ਰਹਿਣਾ, ਮੇਰੀ ਡਿਊਟੀ ਲਾ ਕਿੱਥੇ ਲਾਉਣੀ ਆ। ਜਿੱਥੇ ਵੀ ਉਹਨੂੰ ਬੁਲਾਇਆ, ਜਿੱਥੇ ਵੀ ਉਹਨੂੰ ਕਿਹਾ ਭਰਾ ਨੂੰ, ਆਹ ਟਿੱਕਰੀ ਬਾਰਡਰ ਦੇ ਉੱਪਰ ਮੇਰੇ ਨਾਲ ਟਰਾਲੀਆਂ 'ਚ ਰਾਤਾਂ ਕੱਟ ਕੇ ਜਾਂਦਾ ਰਿਹਾ। ਅੱਜ ਉਹ ਭਰਾ ਸਾਡੇ ਕੋਲੋਂ ਚਲਿਆ ਗਿਆ, ਅੱਜ ਉਹਦੀ ਬੜੀ ਘਾਟ ਹੈ। ਇਹੀ ਤੁਹਾਨੂੰ ਮੈਂ ਕਹਿਣਾ ਚਾਹੁੰਦਾ, ਇਹਨਾਂ ਦੀ ਗੰਦੀ ਸਿਸਟਮ ਨੂੰ, ਗੰਦੀਆਂ ਸਰਕਾਰਾਂ ਨੂੰ, ਗੰਦੀਆਂ ਨੀਤੀਆਂ ਨੂੰ ਆਪਾਂ ਸਮਝੀਏ। ਜਿੰਨਾ ਟਾਈਮ ਆਪਾਂ ਸਮਝਦੇ ਨਹੀਂ, ਜਿੰਨਾ ਟਾਈਮ ਆਪਾਂ ਵਿਚਾਰਦੇ ਨਹੀਂ, ਓਨਾ ਟਾਈਮ ਇਹਨਾਂ ਤੋਂ ਐਵੇਂ ਜਿਕਰੂ ਡੰਡੇ ਖਾਂਦੇ ਰਵਾਂਗੇ। ਯਾਰ ਹਰ ਇੱਕ ਬੰਦਾ ਕਰਕੇ ਵੱਡੀਆਂ ਵੱਡੀਆਂ ਗੱਲਾਂ, ਹਰ ਇੱਕ ਬੰਦਾ ਬਦਲ ਜਾਂਦਾ, ਹਰ ਇੱਕ ਬੰਦਾ ਮੁੱਕਰ ਜਾਂਦਾ ਯਾਰ, ਹਰ ਇੱਕ ਬੰਦਾ ਆਪਣੀ ਕੁਰਸੀ ਦੇ ਕਰਕੇ ਮੁੱਕਰ ਜਾਂਦਾ ਯਾਰ। ਇਹ ਸਾਡੇ ਭਰਾ ਸਾਥੋਂ ਵਿਛੜ ਕੇ, ਜਿਨ੍ਹਾਂ ਨੇ ਦੁਨੀਆ ਦੇ ਉੱਪਰ ਸਾਡੀ ਪਹਿਚਾਣ ਬਣਾਈ, ਹੋਰ ਪਹਿਚਾਣ ਬਣਾਉਣੀ ਸੀਗੀ। ਅੱਜ ਦੀਪ ਬਾਈ ਹੁੰਦਾ, ਉਹਨੇ ਬੜੀ ਪਹਿਚਾਣ ਬਣਾਉਣੀ ਸੀਗੀ, ਉਹਨੇ ਸਾਡੀਆਂ ਲੜਾਈਆਂ ਸੀ ਮੂਹਰੇ ਹੋ ਕੇ ਲੜਨੀਆਂ ਸੀਗੀਆਂ। ਇਹ ਨੌਜਵਾਨੋ, ਆਪਾਂ ਇਹ ਸੋਚ ਵਿਚਾਰ ਕੇ ਜਿੰਨੀਆਂ ਵੀ ਸਾਡੀਆਂ ਜਥੇਬੰਦੀਆਂ ਨੇ, ਦੂਜੀ ਗੱਲ ਸਾਨੂੰ ਇੱਕ ਮੈਂ ਤੁਹਾਨੂੰ ਹੋਰ ਦੱਸਦਾ ਨੌਜਵਾਨੋ, ਮੇਰੇ ਵੀਰੋ, ਮੇਰੇ ਭਰਾਵੋ, ਸਾਨੂੰ ਪਾੜਨ ਦਾ ਬੜਾ ਤਰੀਕਾ ਇਹਨਾਂ ਨੇ ਅਪਣਾਇਆ ਹੋਇਆ। ਮੈਂ ਇੱਕ ਚੀਜ਼ ਜੇਲ੍ਹ ਦੇ ਵਿੱਚੋਂ ਸਿੱਖ ਕੇ ਨਿਕਲਿਆ, ਤੁਸੀਂ ਦੇਖਿਆ ਹੋਣਾ ਨਾ ਸੋਸ਼ਲ ਮੀਡੀਆ ਤੇ ਮੇਰੇ ਖਿਲਾਫ ਬੋਲਣ ਵਾਲੇ ਬੜੇ ਚੱਲੇ ਰਹਿੰਦੇ ਨੇਗੇ। ਮੈਂ ਇੱਕ ਚੀਜ਼ ਸੋਚ ਕੇ ਨਿਕਲਿਆ, ਮੈਂ ਤੁਹਾਨੂੰ ਸਾਰਿਆਂ ਨੂੰ ਇਹ ਗੱਲ ਕਹਿਣਾ ਚਾਹਣਾ ਕਿ ਇਹੋ ਜਿਹੀ ਆਪਣੀ ਹੁਣ ਜਿਹੜੀ ਸੋਚ ਬਣ ਜੇ ਕਿ ਅਸੀਂ ਆਪਾਂ ਆਪਣੇ ਦੇ ਵਿਰੁੱਧ ਨਾ ਬੋਲੀਏ। ਆਪਣਾ ਦੁਸ਼ਮਣ ਕੌਣ ਹੈ? ਸਾਡਾ ਦੁਸ਼ਮਣ ਕੌਣ ਹੈ? ਸਾਡੇ ਲੀਡਰ, ਰਾਜਨੀਤਿਕ ਪਾਰਟੀਆਂ, ਇਹ ਸਰਕਾਰਾਂ, ਇਹ ਸਾਡੀਆਂ ਦੁਸ਼ਮਣ ਨੇਗੀਆਂ। ਇਹ ਸੈਂਟਰ ਦੀ ਸਰਕਾਰ ਦੁਸ਼ਮਣ ਆ ਸਾਡੀ। ਅਸੀਂ ਦੁਸ਼ਮਣ ਨੂੰ ਪਛਾਣੀਏ ਵੀਰੋ। ਅਸੀਂ ਆਪਣਿਆਂ ਦੇ ਖਿਲਾਫ ਹੀ ਚੱਲੀ ਜਾਂਦੇ ਰਹਿਣੇ ਯਾਰ, ਆਪਣਿਆਂ ਦੇ ਖਿਲਾਫ ਹੀ ਬੋਲੀ ਜਾਂਦੇ ਰਹਿਣੇ ਆ। ਹੁਣ ਕੀ ਆ, ਜਥੇਬੰਦੀਆਂ ਨੇ ਸਾਰੀਆਂ ਆਪਣੀਆਂ ਜਥੇਬੰਦੀਆਂ ਨੇ, ਮੈਂ ਇੱਕੋ ਹੀ ਗੱਲ ਕਹਿਤੀ ਅੱਜ, ਮੈਂ ਸਾਰੇ ਲੋਕਾਂ 'ਚ ਇਹ ਗੱਲ ਕਹਿਣਾ ਚਾਹਣਾ, ਸਾਰੇ ਜਥੇਬੰਦੀਆਂ ਨੇ ਜਿੰਨੇ ਵੀ ਸਾਡੇ ਆਗੂ ਸਾਹਿਬਾਨ ਨੇਗੇ, ਮੈਂ ਸਾਰਿਆਂ ਦਾ ਸਾਰਿਆਂ ਦਾ ਜਥੇਬੰਦੀਆਂ ਦਾ ਮੈਂ ਸਾਰਿਆਂ ਦਾ ਕਿਹਦਾ ਉਹਨਾਂ ਦਾ ਸਾਰਿਆਂ ਦੇ ਨੁਮਾਇੰਦਾ ਮੈਂ। ਮੈਨੂੰ ਇਹ ਨਾ ਸੋਚਿਆ ਕਰੋ ਬਾਈ ਬਣ ਕੇ ਮੈਂ ਉਹਦਾ ਮੈਂ ਉਹਦਾ ਮੈਂ ਸਾਰਿਆਂ ਦੇ ਨਾਲ ਹੀ ਆ। ਜਿੱਥੇ ਗੱਲ ਕਿਸਾਨੀ ਦੀ, ਜਿੱਥੇ ਗੱਲ ਮਜ਼ਦੂਰੀ ਦੀ, ਜਿੱਥੇ ਗੱਲ ਲੋਕਾਂ ਦੀ ਆ, ਸਭ ਤੋਂ ਪਹਿਲਾਂ ਮੂਹਰੇ ਖੜੇ ਹੋਵਾਂਗੇ। ਇਸ ਕਰਕੇ ਸਾਰੇ ਜਥੇਬੰਦੀਆਂ ਦੇ ਅੱਗੇ ਸਿਰ ਝੁਕਦਾ। ਕਿੰਨੀਆਂ ਜਥੇਬੰਦੀਆਂ ਨੇ ਜਾ ਕੇ ਮੇਰਾ ਉੱਥੇ ਸਾਥ ਦਿੱਤਾ, ਸਮਰਥਨ ਦਿੱਤਾ, ਜੇਲ੍ਹ ਦੇ ਵਿੱਚੋਂ ਕਢਾ ਲਿਆ। ਨਹੀਂ, ਉੱਥੇ ਜੇਲ੍ਹ ਦੇ ਵਿੱਚੋਂ ਨਿਕਲਣਾ ਕਿੰਨਾ ਔਖਾ ਬਾਈ। ਅਗਲੀ ਲੜਾਈ ਹੈ, ਅਗਲੀ ਲੜਾਈ ਅਸੀਂ ਸਾਡੇ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਨੇਗੇ, ਸਾਡੇ ਡਿਬਰੂਗੜ੍ਹ ਦੇ ਜੇਲ੍ਹਾਂ ਦੇ ਵਿੱਚ ਬੈਠੇ ਨੇਗੇ, ਅਗਲੀ ਲੜਾਈ ਉਹ ਲੜਾਈ ਵੀ ਆਪਾਂ ਹੁਣ ਲੜ- ਲੜਾਂਗੇ। ਆਗੂਆਂ ਦੇ ਅੱਗੇ ਆਗੂ ਨੂੰ ਆਪਾਂ ਮਨਾਵਾਂਗੇ, ਜਿਹੜੇ ਆਗੂ ਨਹੀਂ ਚੱਲਦੇ ਪਿਆਰ ਨਾਲ ਮਨਾਵਾਂਗੇ, ਇਕੱਠੇ ਹੋ ਕੇ ਲੜਾਂਗੇ। ਆਗੂ ਨੂੰ ਕਵਾਂਗੇ, ਬਾਪੂ ਇਹ ਸਾਡੇ ਜਿਹੜੇ ਨੌਜਵਾਨ ਨੇਗੇ ਡਿਬਰੂਗੜ੍ਹ ਦੇ ਜੇਲ੍ਹਾਂ ਦੇ ਵਿੱਚ ਬੈਠੇ ਨੇ ਨਾ, ਉਹਨਾਂ ਨੂੰ ਕਢਾਉਣ।